Sukhbir Singh Badal ਨੂੰ ਸਜ਼ਾ ਸੁਣਾਉਣ ਤੋਂ ਬਾਅਦ ਜਥੇਦਾਰ ਆਪ ਹੁਣ ਖਤਰੇ 'ਚ ਨਜ਼ਰ ਆ ਰਹੇ ਹੈ। ਅਸੀਂ ਨਹੀਂ ਕਹਿ ਰਹੇ, ਸਗੋਂ ਸੀਨੀਅਰ ਪੱਤਰਕਾਰ ਇਸ ਗੱਲ ਦੇ ਖਦਸ਼ੇ ਜ਼ਾਹਿਰ ਕਰਦੇ ਪਏ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਸ਼ਾਇਦ ਹੋਰ ਅਸਤੀਫੇ ਵੇਖਣ ਨੂੰ ਮਿਲਣ ਔਰ ਇਹਨਾਂ ਅਸਤੀਫਿਆਂ ਦੇ ਵਿੱਚ ਹੋ ਸਕਦਾ ਹੈ ਕਿ ਜਥੇਦਾਰਾਂ ਦਾ ਨਾਮ ਵੀ ਸ਼ਾਮਿਲ ਹੋਵੇ। ਸੀਨੀਅਰ ਪੱਤਰਕਾਰਾਂ ਨੇ ਖਦਸ਼ੇ ਜਤਾਏ ਹੈ ਔਰ ਹੋ ਸਕਦਾ ਕਹਿੰਦੇ ਆਉਂਦੇ ਸਮੇਂ ਦੇ ਵਿੱਚ ਇੱਦਾਂ ਵੇਖਣ ਨੂੰ ਮਿਲੇ। ਹਾਲਾਂਕਿ ਕੁਝ ਇੱਕ ਦੋ ਗੱਲਾਂ ਹੈ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ ਪਰ ਹੋਈਆਂ ਨਹੀਂ ਔਰ ਉਸ ਨੂੰ ਲੈ ਕੇ ਅਕਾਲੀ ਦਲ ਦੁਬਾਰਾ ਵਿਵਾਦਾਂ ਦੇ ਵਿੱਚ ਫਸ ਗਿਆ। ਜੇ ਆਪਾਂ ਗੱਲ ਕਰੀਏ ਸੁਣਾਏ ਗਏ ਫੈਸਲੇ ਦੀ, ਤਾਂ ਉਸ ਦੇ ਵਿੱਚ ਇੱਕ ਗੱਲ ਆਖੀ ਗਈ ਸੀ ਕਿ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰ ਲਏ ਜਾਣ, ਜਿਹਨਾਂ ਅਸਤੀਫਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਵੀ ਸੀਗਾ ਔਰ ਉਸ ਮਸਲੇ ਨੂੰ ਲੈ ਕੇ ਇੱਕ ਕਮੇਟੀ ਜਿਹੜੀ ਹੈ ਉਹ ਗਠਿਤ ਕਰਨ ਦੀ ਗੱਲ ਹੋਈ ਸੀ। 7 ਮੈਂਬਰਾਂ ਦੀ ਕਮੇਟੀ ਸੀ, ਉਹ ਗਠਿਤ ਹੋਣੀ ਸੀਗੀ, ਪਰ ਨਾ ਤਾਂ ਉਸ ਕਮੇਟੀ ਦੀ ਹੋਂਦ ਸਾਹਮਣੇ ਆਈ, ਨਾ ਉਸ ਦੀ ਕਾਰਜਸ਼ੀਲਤਾ ਸਾਹਮਣੇ ਆਈ ਤੇ ਨਾ ਹੀ ਜਿਹੜੀ 3 ਦਿਨਾਂ ਦੇ ਵਿੱਚ ਕਾਰਵਾਈ ਹੋਣੀ ਸੀ ਉਹ ਹੋ ਸਕੀ। ਯਾਨੀ ਕਿ 3 ਦਿਨਾਂ ਦੇ ਵਿੱਚ ਜਿਹੜੇ ਅਸਤੀਫੇ ਪ੍ਰਵਾਨ ਹੋਣੇ ਸੀ ਉਹ ਹੋਏ ਹੀ ਨਹੀਂ। ਅੱਜ 5 ਦਿਨ ਹੋ ਗਏ ਆ ਸਜ਼ਾ ਸੁਣਾਈ ਗਈ ਨੂੰ, ਪਰ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ ਜਾਂ ਫਿਰ ਨਹੀਂ ਹੋਏ ਇਹ ਕਹਿ ਦਈਏ। ਹੁਣ ਅਸਤੀਫੇ ਨਾ ਪ੍ਰਵਾਨ ਹੋਣ ਤੇ ਜਾਂ ਇੱਦਾਂ ਦੀਆਂ ਗਤੀਵਿਧੀਆਂ ਦੇ ਅਮਲ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਇੱਕ ਅੰਤਰੀਮ ਕਮੇਟੀ ਦੀ ਜਿਹੜੀ ਮੀਟਿੰਗ ਹੈ, ਜਿਹਨੂੰ ਕੋਰ ਕਮੇਟੀ ਦੀ ਮੀਟਿੰਗ ਕਿਹਾ ਜਾ ਰਿਹਾ, ਉਹ ਸੱਦ ਲਈ ਗਈ ਹੈ। ਪਰ ਇੱਥੇ ਸਵਾਲ ਖੜਦਾ ਆ ਕਿ ਜੇ ਕੋਰ ਕਮੇਟੀ ਦੀ ਮੀਟਿੰਗ ਨੇ ਫੈਸਲਾ ਲੈਣਾ ਆ ਤੇ ਫਿਰ ਜਿਹੜੀ 7 ਮੈਂਬਰਾਂ ਦੀ ਕਮੇਟੀ ਬਣਾਉਣ ਦੀ ਗੱਲ ਹੋਈ ਸੀ ਜਾਂ ਜਿਹੜੀ ਬਣਾਈ ਸੀ, ਉਹ ਕਮੇਟੀ ਦਾ ਵਜੂਦ ਫਿਰ ਕੀ ਰਹਿ ਜਾਂਦਾ? ਯਾਨੀ ਕਿ ਸਰਾਸਰ ਨਾਮਨਜ਼ੂਰੀ ਹੈ ਇਹ ਉਹਨਾਂ ਫੈਸਲਿਆਂ ਦੀ ਜਿਹੜੀ ਜਥੇਦਾਰ ਸਾਹਿਬਾਨ ਨੇ ਸੁਣਾਏ ਨੇ। ਇੱਕ ਪਾਸੇ ਤਾਂ ਸਿੰਘ ਸਾਹਿਬ ਨੇ ਫੈਸਲੇ ਸੁਣਾਏ ਔਰ ਉਹਨਾਂ ਫੈਸਲਿਆਂ ਨੂੰ ਹੁਣ ਅਮਲੀ ਰੂਪ ਨਹੀਂ ਲਿਆਂਦਾ ਜਾ ਰਿਹਾ, ਉਹਨਾਂ ਨੂੰ ਅਮਲੀ ਜਾਮਾ ਨਹੀਂ ਪਵਾਇਆ ਜਾ ਰਿਹਾ। ਜੇ ਗੱਲ ਕਰੀਏ ਇਹਨਾਂ ਫੈਸਲਿਆਂ ਦੀ ਤੇ ਇਹਦੇ ਵਿੱਚ ਇੱਕ ਹੋਰ ਤੱਥ ਹੈਗਾ, ਕਿਹਾ ਜਾ ਰਿਹਾ ਕਿ 15 ਦਿਨ ਦਾ ਸਮਾਂ ਵੀ ਜਿਹੜਾ ਉਹ ਮੰਗ ਲਿਆ ਗਿਆ। ਹੁਣ 15 ਦਿਨ ਦੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ ਇਹ ਆਪਣੇ ਆਪ ਦੇ ਵਿੱਚ ਵੇਖਣ ਵਾਲੀ ਗੱਲ ਹੈ। ਪਰ ਦੂਜੇ ਪਾਸੇ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ, ਜਿਸ ਦੇ ਵਿੱਚ ਸਾਫ਼ ਕਿਹਾ ਗਿਆ ਕਿ ਹੁਣ ਹੋ ਸਕਦਾ ਆਉਂਦੇ ਸਮੇਂ ਵਿੱਚ ਅਸਤੀਫੇ ਜਿਹੜੇ ਨੇ ਉਹ ਹੋਰ ਆਉਣ ਔਰ ਉਸ ਦੇ ਵਿੱਚ ਹੋ ਸਕਦਾ ਕਿ ਜਥੇਦਾਰਾਂ ਦਾ ਨਾਮ ਵੀ ਹੋਵੇ, ਪਰ ਹੁੰਦਾ ਕਿ ਨਹੀਂ ਹੁੰਦਾ ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.